ਚੈੱਕ ਕਰ ਸਕਦੇ ਹੋ, ਲਾਉਣ ਲੱਗ ਗਈ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਖੁਦ। ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦੇ, ਕੱਦ ਬੈੱਡ ਸੁੱਕਣਾ ਸੋਹਣਾ। ਠੀਕ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਧਾਤੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਝੋਟੀ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਘਰ ਦੀ ਮੱਝ ਆ ਬਾਈ ਦੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਂ ਜੀ ਮੇਰਾ ਲਾਲੀ ਸਿੰਘ ਜੀ, ਪਿੰਡ ਬਧਾਤਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਹਾਂਜੀ, ਠੀਕ ਆ। ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ?
ਤੀਜੇ ਸੂਏ ਸੂ ਰਹੀ ਹੈ ਜੀ।
ਕਿੰਨੇ ਦਿਨ ਬਾਕੀ ਵੀਰੇ?
ਹਜੇ 10 ਦਿਨ ਬਾਕੀ ਹੈ ਜੀ।
10 ਦਿਨ ਬਾਕੀ ਆ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ। ਪਿਛਲੇ ਸੂਏ ਦੁੱਧ ਕਿੰਨਾ ਸੀ?
ਪਿਛਲੇ ਸੂਏ ਬਾਈ 13 ਕਿਲੋ ਚ ਹੋਇਆ, ਤੀਜੇ ਸੂਏ ਸੂੰਦੀ ਆ।
13। ਤੀਜੇ ਸੂਏ ਸੂੰਦੀ ਆ। ਤੋਰ ਦੋ।
ਹਾਂਜੀ।
ਲੋ ਭਰਾ ਕੱਦ ਬੈੱਡ ਸੁੱਕਣਾ ਸੋਹਣਾ ਮੱਝ ਦਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਲਾਉਣ ਲੱਗੀ ਕਰਮਾਂ ਵਾਲੀ ਹਨਾ। ਲਿਖੇ ਭਾਜੀ ਦਿਨ ਆਪਣੇ?
ਨਹੀਂ ਵੀਰੇ, ਦਿਨ ਦੂਣ ਕੋਈ ਨਹੀਂ ਲਿਖੇ ਵੇ, ਬਸ।
ਠੀਕ ਆ, ਹੁਣ ਲਾ ਲਾ।
ਹਾਂ,
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਲਾਉਣ ਲੱਗ ਗਈ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਖੁਦ। ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਤੇ ਕੱਦ ਬੈੱਡ ਸੁੱਕਣਾ ਸੋਹਣਾ। ਠੀਕ ਹੈ ਜੀ। ਲਓ ਜੀ, ਲੇਵਾ ਚੈੱਕ ਕਰ ਸਕਦੇ ਭਰਾ। ਬੰਦ ਜੀ ਬੰਦ। ਲਓ ਜੀ, ਥਣ ਚੈੱਕ ਕਰੋ। ਲਓ ਜੀ ਇਧਰਲੀ ਸਾਈਡ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਮਾਰਕ। ਠੀਕ ਹੈ ਜੀ। ਹਾਂਜੀ ਵੀਰ, ਰੇਟ ਇਹਦਾ?
ਰੇਟ ਵੀਰੇ 1.30 ਕਰਦੇ ਜੀ।
ਠੀਕ ਹੈ ਜੀ, 1,30,000।
ਹਾਂਜੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਪਿੰਡ ਬਧਾਤੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.